ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ। ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਗੁਰਮੁਖੋ ਅੱਜ ਗੁਰਮਤਿ ਦੀ ਸਾਂਝ ਪਾਉਣ ਦਾ ਯਤਨ ਕਰੀਏ। ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਸੁਰਤ ਨੂੰ ਸ਼ਬਦ ਦੇ ਪਿੱਛੇ ਲਾਉਣ ਦਾ ਯਤਨ ਕਰੀਏ।
ਜਿਵੇਂ ਗੁਰਮੁਖੋ ਇੱਕ ਸੂਈ ਤੇ ਧਾਗਾ ਇਸ ਫਟੇ ਹੋਏ ਕੱਪੜੇ ਨੂੰ ਜੋੜ ਦਿੰਦਾ ਹੈ, ਧਾਗਾ ਸੂਈ ਦੇ ਨੱਕੇ ਵਿੱਚੋਂ ਲੰਘ ਕਰਕੇ ਸੂਈ ਮੂਹਰੇ ਮੂਹਰੇ ਚੱਲਦੀ ਹੈ ਤੇ ਧਾਗਾ ਪਿੱਛੇ ਪਿੱਛੇ ਚੱਲਦਾ ਹੈ। ਜਿਉਂ-ਜਿਉਂ ਸੂਈ ਕੱਪੜੇ ਨੂੰ ਪਰੋਂਦੀ ਚਲੇ ਜਾਂਦੀ ਹੈ, ਜਿਵੇਂ ਧਾਗਾ ਸੂਈ ਦੇ ਪਿੱਛੇ ਚੱਲਦਾ ਹੈ, ਇਉਂ ਮਨ ਨੇ ਸ਼ਬਦ ਦੇ ਪਿੱਛੇ ਚੱਲਣਾ ਸੀ। ਸ਼ਬਦ ਦੇ ਪਿੱਛੇ ਚੱਲ ਕਰਕੇ ਸੁਰਤ ਅਤੇ ਸ਼ਬਦ ਨੇ ਇੱਕ ਹੋਣਾ ਸੀ। ਪਰ ਗੁਰਮੁਖੋ, ਸੰਸਾਰ ਇਸ ਚੀਜ਼ ਦੇ ਉਲਟ ਚੱਲ ਰਿਹਾ ਹੈ। ਮਨ ਨੇ ਸ਼ਬਦ ਦੇ ਪਿੱਛੇ ਚੱਲਣਾ ਸੀ, ਅਸੀਂ ਗੁਰਬਾਣੀ ਦੇ ਸ਼ਬਦ ਨੂੰ ਆਪਣੇ ਮਨ ਦੇ ਪਿੱਛੇ ਲਾਈ ਫਿਰ ਰਹੇ ਹਾਂ। ਭਾਵ ਗੁਰਮੁਖੋ, ਜੋ ਗੁਰਬਾਣੀ ਕਹਿੰਦੀ ਹੈ, ਜੋ ਗੁਰਪਾਵਨ ਗੁਰਬਾਣੀ ਦੇ ਬਚਨ ਹਨ, ਉਹਨਾਂ ਬਚਨਾਂ ਦੇ ਅਨੁਸਾਰ ਅਸੀਂ ਆਪਣਾ ਜੀਵਨ ਚਲਾਉਣਾ ਸੀ। ਪਰ ਗੁਰਮੁਖੋ, ਅਸੀਂ ਬਾਣੀ ਨੂੰ ਮਨ ਦੇ ਅਨੁਸਾਰ ਚਲਾਉਣ ਦਾ ਯਤਨ ਕਰਦੇ ਹਾਂ। ਬਾਣੀ ਤਾਂ ਕਹਿੰਦੀ ਹੈ, ਆਇਓ ਪੜਨ ਸੁਣਨ ਕੋ ਬਾਣੀ। ਮਨੁੱਖ ਆਇਆ ਤਾਂ ਸੰਸਾਰ ਦੇ ਉੱਤੇ ਬਾਣੀ ਪੜ੍ਹਨ ਵਾਸਤੇ ਸੀ, ਸੇਵਾ ਕਰਨ ਵਾਸਤੇ ਸੀ, ਸਿਮਰਨ ਕਰਨ ਵਾਸਤੇ ਸੀ। ਪਰ ਮਨ ਨੂੰ ਅਸੀਂ ਬਾਣੀ ਦੇ ਪਿੱਛੇ ਲਾਉਣ ਦੀ ਬਜਾਏ ਬਾਣੀ ਨੂੰ ਆਪਣੇ ਪਿੱਛੇ ਲਾਉਣ ਦਾ ਯਤਨ ਕਰਦੇ ਹਾਂ। ਕਬੀਰ ਜੀ ਪਾਵਨ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ ਗੁਰਮੁਖੋ, ਕਬੀਰ ਜੀ ਆਖਦੇ ਹਨ, ਕਬੀਰ ਏਕ ਅਚੰਭੋ ਦੇਖਿਓ, ਹੀਰਾ ਹਾਟ ਵਕਾਏ। ਕਬੀਰ ਜੀ ਆਖਦੇ ਹਨ, ਮੈਂ ਇੱਕ ਅਚੰਭਾ ਵੇਖਿਆ, ਇਸ ਜਗਤ ਦੇ ਵਿੱਚ ਇੱਕ ਹੀਰਾ ਵਿਕਦਾ ਹੈ। ਉਸ ਹੀਰੇ ਦੀ ਬਹੁਤ ਕੀਮਤ ਹੈ, ਪਰ ਉਸ ਹੀਰੇ ਨੂੰ ਖਰੀਦ ਕੋਈ ਵਿਰਲਾ ਸਕਦਾ ਹੈ।
ਕਬੀਰ ਜੀ ਆਖਦੇ ਹਨ, ਮੈਂ ਇੱਕ ਅਚੰਭਾ ਦੇਖਿਆ, ਇੱਕ ਹੀਰਾ ਵਿਕ ਰਿਹਾ ਹੈ। ਵਣਜਣ ਹਾਰੇ ਬਾਹਰਾ, ਕੌਡੀ ਬਦਲੇ ਜਾਏ। ਕਬੀਰ ਜੀ ਆਖਦੇ ਹਨ, ਉਹ ਹੀਰਾ ਖਰੀਦਣ ਤੋਂ, ਉਹਦੀ ਕੀਮਤ ਦੇਣ ਤੋਂ ਪਰੇ ਹੈ। ਭਾਵ ਕਬੀਰ ਜੀ ਕਹਿੰਦੇ ਹਨ, ਇਹ ਮਨੁੱਖਾ ਦੇਹੀ ਜੋ ਪ੍ਰਾਪਤ ਹੋਈ ਹੈ, ਹੀਰੇ ਦੇ ਸਮਾਨ ਹੈ। ਮਨਾ ਤੈਨੂੰ ਇਹ ਮਨੁੱਖਾ ਜਨਮ ਮਿਲਿਆ, ਹੀਰਾ ਅਮੋਲਕ ਜਨਮ ਮਿਲਿਆ, ਇਹਨੂੰ ਤੂੰ ਕੌਡੀਆਂ ਦੇ ਭਾਅ ਵੇਚ ਰਿਹਾ ਹੈ, ਭਾਵ ਕੌਡੀਆਂ ਦੇ ਭਾਅ ਵਿਅਰਥ ਗਵਾ ਰਿਹਾ ਹੈ। ਇਸ ਸਰੀਰ ਦੇ ਵਿੱਚ ਰਹਿੰਦਿਆਂ ਕਰਨਾ ਤਾਂ ਸਾਨੂੰ ਇਹ ਚਾਹੀਦਾ ਸੀ ਗੁਰਮੁਖੋ, ਚਾਹੀਦਾ ਸੀ ਪਰਮੇਸ਼ਰ ਦੀ ਬੰਦਗੀ ਕਰਨੀ, ਪਰਮੇਸ਼ਰ ਦਾ ਨਾਮ ਜਪਣਾ, ਬਾਣੀ ਪੜ੍ਹਨੀ, ਬਾਣੀ ਦਾ ਅਭਿਆਸ ਕਰਨਾ। ਪਰ ਅਸੀਂ ਉਸ ਪਰਿਪੂਰਨ ਪਰਮੇਸ਼ਰ ਨੂੰ ਭੁੱਲ ਕਰਕੇ ਆਪਣੇ ਜੀਵਨ ਦੇ ਵਿੱਚ ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਗਏ ਹਾਂ। ਕਹਿੰਦੇ ਕਿਸੇ ਨੂੰ ਇੱਕ ਹੀਰਾ ਲੱਭਿਆ, ਉਹ ਹੀਰਾ ਲੱਭਿਆ ਜਦੋਂ ਉਸ ਇਨਸਾਨ ਨੂੰ ਉਸਨੇ ਉਹ ਹੀਰਾ ਚੁੱਕ ਕੇ ਗਧੇ ਦੇ ਗਲ ਦੇ ਵਿੱਚ ਬੰਨ੍ਹ ਦਿੱਤਾ। ਗਧੇ ਦੇ ਗਲ ਵਿੱਚ ਬੰਨ੍ਹਿਆ, ਉਹ ਵਿਅਕਤੀ ਉਸ ਗਧੇ ਦੇ ਉੱਤੇ ਇੱਟਾਂ ਢੋਂਦਾ ਹੈ, ਕੰਮਕਾਰ ਕਰਦਾ ਹੈ। ਗੁਰਮੁਖੋ, ਹੀਰੇ ਦੀ ਕੀਮਤ ਵੀ ਜੌਹਰੀ ਨੂੰ ਪਤਾ ਹੁੰਦੀ ਹੈ, ਆਮ ਬੰਦਾ ਤਾਂ ਕੱਚ ਸਮਝ ਕੇ ਉਹਨੂੰ ਘਰੇ ਰੱਖ ਲੈਂਦਾ ਹੈ। ਉਸ ਹੀਰੇ ਨੂੰ ਜਦੋਂ ਗਧੇ ਦੇ ਗਲ ਦੇ ਵਿੱਚ ਬੰਨ੍ਹਿਆ, ਉਹ ਕਾਰੋਬਾਰ ਕਰਦਾ ਹੈ ਆਪਣਾ। ਇੱਕ ਦਿਨ ਉਸ ਹੀਰੇ ਦੇ ਉੱਤੇ ਕਿਸੇ ਪਾਰਖੂ ਦੀ ਨਜ਼ਰ ਪੈ ਗਈ, ਜਿਹਨੂੰ ਥੋੜ੍ਹਾ ਬਹੁਤਾ ਗਿਆਨ ਸੀ ਕਿ ਹਾਂ, ਇਹ ਕੋਈ ਕੀਮਤੀ ਹੀਰਾ ਹੈ, ਕੋਈ ਕੀਮਤੀ ਨਗ ਹੈ। ਉਸ ਬੰਦੇ ਨੂੰ ਕਹਿੰਦਾ ਹੈ, ਉਹ ਕਹਿੰਦਾ, ਭਾਈ ਸਾਹਿਬ, ਕਿਉਂ ਤੁਸੀਂ ਮੂਰਖਾਂ ਵਾਲੇ ਕੰਮ ਕਰਦੇ ਹੋ? ਤੁਸੀਂ ਹੀਰਾ ਗਧੇ ਦੇ ਗਲ ਵਿੱਚ ਬੰਨ੍ਹਿਆ ਹੈ, ਇਹਦੀ ਕੀਮਤ ਬਹੁਤ ਜ਼ਿਆਦਾ ਹੈ। ਜਿਹੜਾ ਜਿਸ ਵਿਅਕਤੀ ਦਾ ਉਹ ਗਧਾ ਸੀ, ਉਹ ਕਹਿਣ ਲੱਗਿਆ ਵੀ ਤੂੰ ਲੈ ਜਾ ਹੀਰਾ। ਉਹਨੇ ਹੀਰਾ ਉਸ ਵਿਅਕਤੀ ਨੂੰ ਦੇ ਦਿੱਤਾ। ਉਸ ਵਿਅਕਤੀ ਨੇ ਉਸ ਹੀਰੇ ਦੀ ਕੀਮਤ ਪਤਾ ਕਰਨ ਵਾਸਤੇ ਪਹਿਲਾਂ ਕੱਪੜੇ ਦੀ ਦੁਕਾਨ ਤੇ ਗਿਆ। ਕੱਪੜੇ ਵਾਲਾ ਆਖਦਾ ਹੈ, ਦੋ ਗਜ ਤਿੰਨ ਗਜ ਜਿਹੜਾ ਕੱਪੜਾ ਲੈਣਾ ਹੈ ਲੈ ਜਾ, ਇੰਨੀ ਕੁ ਮੈਂ ਇਸ ਦੀ ਕੀਮਤ ਦੇ ਸਕਦਾ ਹਾਂ।
ਉਸ ਵਿਅਕਤੀ ਨੇ ਹੀਰਾ ਚੁੱਕਿਆ, ਅੱਗੇ ਕਿਸੇ ਸਬਜ਼ੀ ਵਾਲੇ ਦੀ ਦੁਕਾਨ ਤੇ ਲੈ ਗਿਆ। ਸਬਜ਼ੀ ਵਾਲਾ ਕਹਿੰਦਾ, ਅੱਧ ਪਾ ਕਿਲੋ ਸਬਜ਼ੀ ਲਿਜਾਣੀ ਹੈ, ਲੈ ਜਾ, ਮੈਂ ਤਾਂ ਇੰਨੀ ਕੀਮਤ ਦੇ ਸਕਦਾ ਹਾਂ। ਗੁਰਮੁਖੋ, ਕਰਦਿਆਂ ਕਰਦਿਆਂ ਉਹ ਹੀਰਾ ਲੈ ਕੇ ਇੱਕ ਜੁਆਰੀ ਦੇ ਕੋਲ ਪਹੁੰਚ ਗਿਆ। ਜਦੋਂ ਜੁਆਰੀ ਦੀ ਦੁਕਾਨ ਤੇ ਉਸਨੇ ਹੀਰਾ ਦਿਖਾਇਆ, ਜੁਆਰੀ ਨੇ ਪਹਿਲਾਂ ਉਸ ਹੀਰੇ ਨੂੰ ਬੰਦਨਾ ਕੀਤੀ, ਹੱਥ ਜੋੜ ਕੇ ਆਖਿਆ, ਮੇਰੀ ਸਮਰੱਥਾ ਨਹੀਂ, ਮੈਂ ਇਸ ਹੀਰੇ ਦੀ ਕੀਮਤ ਨਹੀਂ ਦੇ ਸਕਦਾ। ਉਸਨੇ ਕੁਝ ਮਾਇਆ ਕੱਢ ਕੇ ਉਸ ਵਿਅਕਤੀ ਨੂੰ ਦਿੱਤੀ, ਕਹਿੰਦਾ, ਇਹ ਮਾਇਆ ਇਸ ਦੀ ਦਰਸ਼ਨੀ ਭੇਟਾ ਹੈ, ਮੈਂ ਇਸ ਦੀ ਕੀਮਤ ਨਹੀਂ ਦੇ ਸਕਦਾ। ਭਾਵ ਗੁਰਮੁਖੋ, ਇਹ ਮਨੁੱਖਾ ਜਨਮ ਸਾਨੂੰ ਬਹੁਤ ਕੀਮਤੀ ਮਿਲਿਆ ਹੈ, ਇਸ ਦੀ ਕੀਮਤ ਕੋਈ ਨਹੀਂ ਤਾਰ ਸਕਦਾ। ਇਹ ਹੀਰਾ ਬਹੁਤ ਜਨਮਾਂ ਵਿੱਚੋਂ ਭਟਕ ਕੇ ਫੇਰ ਆਪਾਂ ਮਨੁੱਖੀ ਦੇਹੀ ਤੱਕ ਪਹੁੰਚੇ ਹਾਂ। ਦੇਖੀਏ ਕਿਤੇ ਇਸ ਹੀਰੇ ਜਨਮ ਨੂੰ ਕੌਡੀਆਂ ਦੇ ਭਾਅ ਨਾ ਗਵਾ ਦਈਏ। ਸ਼ਬਦ ਨੂੰ ਸੁਰਤ ਦੇ ਨਾਲ ਜੋੜਨਾ ਸੀ, ਸ਼ਬਦ ਤੇ ਸੁਰਤ ਨੇ ਇੱਕ ਹੋਣਾ ਸੀ, ਫੇਰ ਬਾਣੀ ਦੀ, ਫੇਰ ਨਾਮ ਦੀ ਪ੍ਰਾਪਤੀ ਹੋਣੀ ਸੀ। ਗੁਰਮੁਖੋ, ਜਿਸ ਦਿਨ ਸ਼ਬਦ ਤੇ ਸੁਰਤ ਇੱਕ ਹੋ ਜਾਏਗੀ, ਉਸ ਦਿਨ ਆਨੰਦ ਬਣਦਾ ਹੈ। ਅੱਜ ਬਹੁਤਾਤ ਗਿਣਤੀ ਦੇ ਵਿੱਚ ਆਪਾਂ ਸਾਰੇ ਬਾਣੀ ਪੜ੍ਹਦੇ ਹਾਂ, ਬਾਣੀ ਜਪਦੇ ਨਹੀਂ। ਬਾਣੀ ਪੜ੍ਹਨ ਅਤੇ ਬਾਣੀ ਜਪਣ ਦੇ ਵਿੱਚ ਗੁਰਮੁਖੋ ਭੇਦ ਹੈ, ਦੋਨੋਂ ਚੀਜ਼ਾਂ ਵੱਖ-ਵੱਖ ਹਨ। ਬਾਣੀ ਪੜ੍ਹਨਾ ਤੇ ਬਾਣੀ ਜਪਣ ਦੇ ਵਿੱਚ ਬਹੁਤ ਅੰਤਰ ਹੈ। ਗੁਰਬਾਣੀ ਕੇਵਲ ਪੜ੍ਹਨ ਮਾਤਰ ਦੇ ਨਾਲ ਸਾਨੂੰ ਗੁਰਬਾਣੀ ਕੰਠ ਹੁੰਦੀ ਹੈ, ਸਾਨੂੰ ਗੁਰਬਾਣੀ ਦੇ ਬਾਰੇ ਗਿਆਨ ਹੋ ਜਾਂਦਾ ਹੈ ਕਿ ਇਹ ਬਾਣੀ ਕਿਹੜੇ ਅੰਗ ਤੇ ਹੈ, ਕਿਹੜੇ ਗੁਰੂ ਸਾਹਿਬਾਨ ਦੁਆਰਾ ਉਚਾਰਨ ਕੀਤੀ ਹੈ। ਗੁਰਬਾਣੀ ਦੇ ਅਰਥ ਤੱਕ ਕੇਵਲ ਬਾਣੀ ਪੜ੍ਹਨ ਤੋਂ ਹਾਸਲ ਹੋ ਜਾਂਦੇ ਹਨ। ਪਰ ਗੁਰਬਾਣੀ ਜਪਣ ਦਾ ਭਾਵ ਗੁਰਮੁਖੋ ਜਿਹਬਾ ਜਪੇ ਤੇ ਕੰਨ ਸੁਣਨ। ਜਿੱਦਣ ਸ਼ਬਦ ਅਤੇ ਸੁਣਨਾ ਇੱਕ ਹੋ ਜਾਏਗਾ, ਜਿਸ ਦਿਨ ਸ਼ਬਦ ਤੇ ਸੁਰਤ ਇੱਕ ਹੋ ਜਾਏਗੀ, ਉਸ ਦਿਨ ਆਨੰਦ ਦੀ ਪ੍ਰਾਪਤੀ ਹੋਣੀ ਹੈ। ਆਓ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਜਾਣਨ ਦਾ ਯਤਨ ਕਰੀਏ। ਸ਼ਬਦ ਤੇ ਸੁਰਤ ਇੱਕ ਹੋਵੇਗੀ ਕਿਵੇਂ? ਗੁਰਮੁਖੋ, ਜਦੋਂ ਆਪਾਂ ਕਿਸੇ ਵੀ ਸ਼ਬਦ ਨੂੰ ਬੋਲਣ ਦਾ ਯਤਨ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜੀ ਉਹ ਧੁਨੀ ਹੈ ਜਾ ਕਰਕੇ ਨਾਭੀ ਦੇ ਨਾਲ ਟਕਰਾਉਂਦੀ ਹੈ।
ਨਾਭੀ ਨੂੰ ਕਈ ਵਿਦਵਾਨਾਂ ਨੇ ਧੁਨੀ ਕਹਿ ਕੇ ਵੀ ਸੰਬੋਧਨ ਕੀਤਾ ਹੈ। ਜਦੋਂ ਬਾਣੀ ਧੁਨੀ ਦੇ ਨਾਲ ਜਾ ਕੇ ਟਕਰਾਉਂਦੀ ਹੈ, ਨਾਭੀ ਦੇ ਨਾਲ ਜਾ ਕੇ ਟਕਰਾਉਂਦੀ ਹੈ, ਫਿਰ ਨਾਭੀ ਦਾ ਥੋੜਾ ਮੁਖ ਖੁੱਲਦਾ ਹੈ, ਉਸ ਦੇ ਵਿੱਚੋਂ ਫਿਰ ਸ਼ਬਦ ਪ੍ਰਗਟ ਹੁੰਦਾ ਹੈ, ਜਿਸ ਨੂੰ ਅਸੀਂ ਪਰਾ ਬਾਣੀ ਕਹਿੰਦੇ ਹਾਂ। ਉਹ ਸ਼ਬਦ ਦੀ ਧੁਨੀ ਫਿਰ ਹੌਲੀ-ਹੌਲੀ ਪ੍ਰਵੇਸ਼ ਕਰਦੇ ਦਿਲ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਜਿੱਥੇ ਸ਼ਬਦਾਂ ਦੀ ਬਣਤਰ ਬਣਦੀ ਹੈ, ਉਹਨਾਂ ਵਿਚਾਰਾਂ ਨੂੰ ਸ਼ਬਦੀ ਰੂਪ ਮਿਲਦਾ ਹੈ। ਜਿੱਥੇ ਸ਼ਬਦਾਂ ਦੀ ਬਣਤਰ ਬਣਦੀ ਹੈ, ਸ਼ਬਦਾਂ ਦੀ ਬਣਤਰ ਬਣਨ ਤੋਂ ਬਾਅਦ ਬਾਣੀ ਫਿਰ ਕੰਠ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਸ਼ਬਦਾਂ ਦੀ ਬਣਤਰ ਬਣਨ ਤੋਂ ਬਾਅਦ ਬਾਣੀ ਫਿਰ ਕੰਠ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਜਿਸ ਨੂੰ ਮੱਧਮਾ ਬਾਣੀ ਆਖਿਆ ਹੈ। ਕੰਠ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਸ਼ਬਦ ਫਿਰ ਕਿਸੇ ਵਾਕਿਆ ਦਾ ਰੂਪ ਲੈ ਲੈਂਦੇ ਹਨ। ਸ਼ਬਦ ਸਾਰੇ ਜੁੜ ਕੇ ਇੱਕ ਵਾਕਿਆ ਬਣ ਜਾਂਦਾ ਹੈ, ਉਸ ਨੂੰ ਮੱਧਮਾ ਬਾਣੀ ਆਖਿਆ ਹੈ। ਮੱਧਮਾ ਬਾਣੀ ਜਦੋਂ ਮੁਖ ਦੇ ਵਿੱਚ ਪਹੁੰਚਦੀ ਹੈ ਤੇ ਅਤੇ ਜੀਭਾ ਤੋਂ ਅਸੀਂ ਉਚਾਰਨ ਕਰਦੇ ਹਾਂ, ਉਸ ਨੂੰ ਬੈਖਰੀ ਬਾਣੀ ਆਖਿਆ ਜਾਂਦਾ ਹੈ। ਬੈਖਰੀ ਬਾਣੀ ਭਾਵ ਗੁਰਮੁਖੋ ਮੁਖ ਤੋਂ ਸ਼ਬਦ ਨੂੰ ਪ੍ਰਗਟ ਕਰਨਾ। ਹੁਣ ਸਿਮਰਨ ਅਭਿਆਸ ਦਾ ਰਸਤਾ ਇਹ ਹੈ, ਜਿਵੇਂ ਕਿਸੇ ਸ਼ਬਦ ਨੂੰ ਉਤਪੰਨ ਹੋਣ ਵਾਸਤੇ ਪਹਿਲਾਂ ਨਾਭੀ ਦਾ ਜ਼ੋਰ ਲੱਗਦਾ ਹੈ, ਨਾਭੀ ਤੋਂ ਬਾਅਦ ਫਿਰ ਬਾਣੀ ਹਿਰਦੇ ਵਿੱਚ ਪ੍ਰਵੇਸ਼ ਕਰਦੀ ਹੈ। ਹਿਰਦੇ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਬਾਣੀ ਫਿਰ ਕੰਠ ਦੇ ਵਿੱਚ ਪ੍ਰਵੇਸ਼ ਹੁੰਦੀ ਹੈ। ਕੰਠ ਦੇ ਵਿੱਚ ਪ੍ਰਵੇਸ਼ ਹੋਣ ਤੋਂ ਬਾਅਦ ਬਾਣੀ ਮੁਖ ਤੋਂ ਉਚਾਰਨ ਹੁੰਦੀ ਹੈ। ਸਿਮਰਨ ਅਭਿਆਸ ਇਸ ਤੋਂ ਉਲਟ ਚੱਲਦਾ ਹੈ ਗੁਰਮੁਖੋ। ਪਹਿਲਾਂ ਮੁਖ ਤੋਂ ਬਾਣੀ ਅਸੀਂ ਉਚਾਰਨ ਕਰਦੇ ਹਾਂ, ਜਿਹਨੂੰ ਬੈਖਰੀ ਬਾਣੀ ਆਖਿਆ ਹੈ। ਮੁਖ ਤੋਂ ਬਾਣੀ ਉਚਾਰਨ ਹੋਣ ਤੋਂ ਬਾਅਦ ਫਿਰ ਉਹ ਕੰਠ ਦੇ ਵਿੱਚ ਜਦੋਂ ਪ੍ਰਵੇਸ਼ ਕਰ ਜਾਂਦੀ ਹੈ, ਜਿਸ ਨੂੰ ਮੱਧਮਾ ਬਾਣੀ ਆਖਿਆ ਹੈ। ਮੱਧਮਾ ਬਾਣੀ ਤੋਂ ਬਾਅਦ ਫਿਰ ਸੁਰਤ ਇਕਾਗਰ ਹੋਣ ਲੱਗ ਜਾਂਦੀ ਹੈ। ਸੁਰਤ ਇਕਾਗਰ ਚਿੱਤ ਹੋ ਕਰਕੇ ਫਿਰ ਮਨ ਨੂੰ ਆਨੰਦ ਬਣਨਾ ਆਰੰਭ ਹੋ ਜਾਂਦਾ ਹੈ। ਮੱਧਮਾ ਬਾਣੀ ਤੋਂ ਬਾਅਦ ਫਿਰ ਬਾਣੀ ਹਿਰਦੇ ਵਿੱਚ ਪ੍ਰਵੇਸ਼ ਕਰਦੀ ਹੈ। ਹਿਰਦੇ ਵਿੱਚ ਪ੍ਰਵੇਸ਼ ਕਰਨ ਦੇ ਨਾਲ ਸੁਰਤ ਇਕਾਗਰ ਹੋ ਜਾਂਦੀ ਹੈ ਤੇ ਮਨ ਨੂੰ ਆਨੰਦ ਹੋਰ ਵੱਧ ਜਾਂਦਾ ਹੈ।
ਬਸੰਤੀ ਬਾਣੀ ਤੋਂ ਬਾਅਦ ਬਾਣੀ ਜਦੋਂ ਨਾਭੀ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਜਿਸ ਨੂੰ ਪਰਾ ਬਾਣੀ ਆਖਿਆ ਹੈ, ਉਸ ਤੋਂ ਬਾਅਦ ਫਿਰ ਰਸਨਾ ਦੇ ਉੱਤੇ ਬਾਣੀ ਦਾ ਵਾਸ ਹੋ ਜਾਂਦਾ ਹੈ। ਮਹਾਂਪੁਰਖਾਂ ਦੇ ਬਚਨਾਂ ਅਨੁਸਾਰ, ਸਿੱਧ ਪੁਰਖਾਂ ਦੇ, ਮਹਾਂਪੁਰਖਾਂ ਦੇ, ਕਮਾਈ ਵਾਲੇ ਮਹਾਂਪੁਰਖਾਂ ਦੇ ਬਚਨਾਂ ਦੇ ਅਨੁਸਾਰ ਇਹੋ ਜਿਹੇ ਮਨੁੱਖ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਕਿਉਂਕਿ ਜਦੋਂ ਬਾਣੀ ਪਰਾ ਦੇ ਵਿੱਚ ਪ੍ਰਵੇਸ਼ ਕਰ ਗਈ ਤੇ ਬਾਣੀ ਤੇ ਸੁਰਤ ਇੱਕ ਹੋ ਜਾਂਦੀ ਹੈ ਤੇ ਪਰਮੇਸ਼ਰ ਉਸ ਤੋਂ ਬਾਅਦ ਉਸ ਮਨੁੱਖ ਦੀ ਰਸਨਾ ਦੇ ਉੱਤੇ ਵਸ ਜਾਂਦਾ ਹੈ। ਕਹੇ ਹੋਏ ਬੋਲ ਪੂਰੇ ਹੋਣ ਲੱਗ ਜਾਂਦੇ ਹਨ। ਇਸੇ ਕਰਕੇ ਸਾਧੂ ਬਹੁਤ ਘੱਟ ਬੋਲਦੇ ਹਨ। ਗੁਰਮੁਖੋ, ਸੁਰਤ ਤੇ ਸ਼ਬਦ ਨੂੰ ਇੱਕ ਕਰਨ ਦਾ ਇਹੀ ਅਭਿਆਸ ਹੈ। ਮੁਖ ਤੋਂ ਬਾਣੀ ਬੋਲਣੀ ਅਤੇ ਕੰਨਾਂ ਦੇ ਨਾਲ ਬਾਣੀ ਨੂੰ ਸੁਣਨਾ। ਮੁਖ ਤੋਂ ਜੋ ਤੁਸੀਂ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹੋ, ਕੰਨ ਉਸ ਨੂੰ ਇਕਾਗਰਚਿੱਤ ਹੋ ਕਰਕੇ ਸਰਵਣ ਕਰਨ। ਸਰਵਣ ਕਰਨ ਦੇ ਨਾਲ ਬਾਣੀ ਕੰਠ ਦੇ ਰਾਹੀਂ ਹਿਰਦੇ ਵਿੱਚੋਂ ਪ੍ਰਵੇਸ਼ ਕਰਦੀ ਹੋਈ ਨਾਭੀ ਦੇ ਵਿੱਚੋਂ ਹੋਈ ਪੂਰੇ ਸਰੀਰ ਦੇ ਵਿੱਚ ਬਾਣੀ ਪ੍ਰਵੇਸ਼ ਕਰ ਜਾਂਦੀ ਹੈ। ਜੇ ਗੁਰਮੁਖੋ ਅਸੀਂ ਚਾਹੁੰਦੇ ਹਾਂ ਕਿ ਸਾਡਾ ਜੀਵਨ ਅਧਿਆਤਮਿਕ ਰੂਪ ਵਿੱਚ ਤਰੱਕੀ ਕਰੇ, ਅਸੀਂ ਅਧਿਆਤਮ ਦੇ ਰਸਤੇ ਤੇ ਚੱਲ ਸਕੀਏ, ਤਾਂ ਸ਼ਬਦ ਅਤੇ ਸੁਰਤ ਨੂੰ ਇੱਕ ਕਰਨਾ ਬਹੁਤ ਜ਼ਰੂਰੀ ਹੈ। ਪਰ ਇਹ ਸਭ ਤੋਂ ਔਖਾ ਕੰਮ ਹੈ, ਆਖਣ ਔਖਾ ਸਾਚਾ ਨਾਉ। ਪਰਮੇਸ਼ਰ ਦਾ ਨਾਮ ਜਪਣਾ, ਸ਼ਬਦ ਅਤੇ ਸੁਰਤ ਨੂੰ ਇੱਕ ਕਰਨਾ ਬਹੁਤ ਔਖਾ ਹੈ। ਸੇਵਾ ਕਰਨੀ ਸੌਖੀ ਹੈ, ਹੱਥਾਂ ਦੇ ਨਾਲ ਸੇਵਾ ਕੀਤੀ ਜਾ ਸਕਦੀ ਹੈ, ਸਤਿਗੁਰ ਦੀ ਚਾਕਰੀ ਕੀਤੀ ਜਾ ਸਕਦੀ ਹੈ। ਕੀਰਤਨ ਕਰਨਾ ਸੌਖਾ ਹੈ ਗੁਰਮੁਖੋ, ਰਾਗਾਂ ਦੀ ਵਿੱਦਿਆ ਲੈ ਕਰਕੇ ਕੀਰਤਨ ਕੀਤਾ ਜਾ ਸਕਦਾ ਹੈ। ਸਭ ਤੋਂ ਔਖਾ ਹੈ ਪਰਮੇਸ਼ਰ ਦਾ ਨਾਮ ਜਪਣਾ, ਸੁਰਤ ਅਤੇ ਸ਼ਬਦ ਨੂੰ ਇੱਕ ਕਰਨਾ। ਮੁਖ ਤੋਂ ਬਾਣੀ ਉਚਾਰਨ ਹੋਵੇ, ਕੰਨਾਂ ਨਾਲ ਬਾਣੀ ਸੁਣੀਏ, ਬਾਣੀ ਮਨ ਦੇ ਵਿੱਚ ਪ੍ਰਵੇਸ਼ ਹੋ ਕੇ ਮਨ ਇਕਾਗਰ ਚਿੱਤ ਹੋਵੇ ਅਤੇ ਸਤਿਗੁਰਾਂ ਦੀ ਬਾਣੀ ਦਾ ਮਨੋਰਥ ਸਾਨੂੰ ਪ੍ਰਾਪਤ ਹੋਵੇ। ਹੁਣ ਗੁਰਮੁਖੋ ਨੱਬੇ ਪਰਸੈਂਟ ਲੋਕ ਆਪਾਂ ਇਹੀ ਕਰੀ ਜਾ ਰਹੇ ਹਾਂ, ਬਾਣੀ ਪੜ੍ਹਦੇ ਹਾਂ ਤੇ ਬਾਣੀ ਨੂੰ ਵਿਚਾਰਦੇ ਨਹੀਂ। ਬਾਣੀ ਪੜ੍ਹਦੇ ਹਾਂ, ਮਨ ਉਡਾਰੀਆਂ ਮਾਰਦਾ ਫਿਰਦਾ ਹੈ, ਮਨ ਪਰਦੇਸਾਂ ਵਿੱਚ ਘੁੰਮਦਾ ਫਿਰਦਾ ਹੈ। ਗੁਰਮੁਖੋ ਕੋਸ਼ਿਸ਼ ਕਰਿਆ ਕਰੀਏ ਬਾਣੀ ਘੱਟ ਪੜ੍ਹੀਏ, ਕੋਈ ਗੱਲ ਨਹੀਂ, ਲੇਕਿਨ ਸ਼ਬਦ ਅਤੇ ਸੁਰਤ ਨੂੰ ਇੱਕ ਕਰਨ ਦਾ ਯਤਨ ਕਰੀਏ। ਮਨ ਦੇ ਟਿਕਾ ਦਾ ਰਸਤਾ ਵੀ ਇਹੀ ਹੈ, ਮਨ ਨੂੰ ਵਸ ਕਰਨ ਦਾ ਰਸਤਾ ਵੀ ਇਹੀ ਹੈ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਨੂੰ ਮਨ ਨੂੰ ਇਹ ਗਿਆਨ ਕਰਵਾ ਦੇਣਾ, ਮਨ ਨੂੰ ਇਕਾਗਰਚਿੱਤ ਕਰਕੇ ਬਾਣੀ ਦੇ ਨਾਲ ਜੋੜ ਦੇਣਾ, ਇਹੀ ਬਾਣੀ ਦੇ ਵਿੱਚ ਫਰਮਾਨ ਆਉਂਦਾ ਹੈ। ਸੋ ਗੁਰਮੁਖੋ, ਇਕਾਗਰਚਿੱਤ ਹੋ ਕੇ ਬਾਣੀ ਪੜ੍ਹਨੀ ਚਾਹੀਦੀ ਹੈ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰੋ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।